ਸਤਿ ਸ਼੍ਰੀ ਅਕਾਲ, Shere Punjab news ਦੇਖ ਰਹੇ ਸਰੋਤਿਆਂ ਦਾ ਮੈਂ ਸਵਾਗਤ ਕਰਦਾ। ਅੱਜ ਅਸੀਂ ਖੜੇ ਹਾਂ ਪਾਤੜਾਂ ਦੇ ਮੇਨ ਬਾਜ਼ਾਰ ਦੇ ਵਿੱਚ, ਜਿੱਥੇ ਅੱਜ ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਤੇ ਉਸ ਦੇ ਲਈ ਇਹਨਾਂ ਵੱਲੋਂ ਲੰਗਰ ਦੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ। ਲੰਗਰ ਲਗਾਇਆ ਗਿਆ ਚਾਹ ਤੇ ਮੱਠੀਆਂ ਦਾ। ਗੱਲ ਕਰਾਂਗੇ ਸੇਵਾਦਾਰਾਂ ਨਾਲ, ਕੀ ਕਹਿੰਦੇ ਨੇ ਜੋ ਇਹਨਾਂ ਵੱਲੋਂ ਅੱਜ ਸੇਵਾ ਲਾਈ ਗਈ ਹੈ। ਸਭ ਤੋਂ ਪਹਿਲਾਂ ਤੇ ਜੀ ਫਤਿਹ ਅਰਜ਼ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਸਰਦਾਰ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭੈ ਸਿੰਘ ਹੈ ਜੀ।
ਤੇ ਅੱਜ ਜਿਹੜਾ ਤੁਸੀਂ ਇਹ ਲੰਗਰ ਦੀ ਸੇਵਾ ਕਰ ਰਹੇ ਹੋ ਜੀ, ਕਿਸ ਲਈ ਅੱਜ ਲੰਗਰ ਲਾਇਆ ਜੀ?
ਲੰਗਰ ਲਾਇਆ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਦੇ ਵਿੱਚ। ਸਾਡੇ ਇੱਥੇ 5 ਤਰੀਕ ਨੂੰ ਗੁਰਪੁਰਬ ਮਨਾਇਆ ਜਾਂਦਾ ਹੈ ਜੀ। ਉਸ ਤੋਂ ਇੱਕ ਦਿਨ ਪਹਿਲਾਂ 4 ਤਰੀਕ ਨੂੰ ਨਗਰ ਕੀਰਤਨ ਸ਼ੁਰੂ ਹੋ ਚੁੱਕਾ ਹੈ ਜੀ, ਬਾਜ਼ਾਰ ਦੇ ਵਿੱਚ ਆ ਗਿਆ ਹੈ ਜੀ। ਉਹਨਾਂ ਦੀ ਆਓ ਭਗਤ ਵਾਸਤੇ, ਉਹਨਾਂ ਦੇ ਸਵਾਗਤ ਵਾਸਤੇ ਚਾਹ, ਮੱਠੀ, ਰਸ, ਇਹ ਲੰਗਰ ਸਾਰੀ ਸੰਗਤ ਵਾਸਤੇ ਲਵਾਇਆ ਹੈ। ਖੁੱਲੇ ਗੱਫੇ ਚੱਲ ਰਹੇ ਹਨ।
ਕਿੰਨੀ ਕੁ ਸੰਗਤ ਵਿੱਚ ਕਿੰਨਾ ਕੁ ਉਤਸ਼ਾਹ ਹੈ ਜੀ ਅੱਜ ਦਾ ਦਿਨ?
ਉਤਸ਼ਾਹ ਬਹੁਤ ਹੈ ਜੀ। ਮਹਾਰਾਜ ਦਾ ਪ੍ਰਕਾਸ਼ ਉਤਸਵ ਹੈ। ਸਭ ਸਿੱਖਾਂ ਨੂੰ ਕੀ, ਸਭ ਹਰ ਤਰ੍ਹਾਂ ਦੇ, ਹਰ ਵਰਗ ਦੇ ਲੋਕਾਂ ਦੇ ਵਿੱਚ ਖੁਸ਼ੀਆਂ ਹਨ।
ਤੇ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਸੰਦੇਸ਼ ਹੈ ਵੀ ਆਪਦਾ ਸਿਮਰਨ ਕਰੋ, ਦਸਾਂ ਨੋਹਾਂ ਦੀ ਕਿਰਤ ਕਰੋ, ਦਸਵੰਧ ਕੱਢੋ, ਆਪਦੀ ਜਿਹੜੀ ਪਰਮਾਤਮਾ ਨੇ ਜ਼ਿੰਦਗੀ ਬਖਸ਼ੀ ਹੈ, ਉਹਦਾ ਲੁਤਫ ਉਠਾਓ, ਹਰੇਕ ਦਿਨ ਨੂੰ ਅਖੀਰਲਾ ਦਿਨ ਮੰਨੋ।
ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਹੋਰ ਵੀਰ ਨੇ ਜਿਹੜੇ ਲੰਗਰ ਦੀ ਸੇਵਾ ਕਰ ਰਹੇ ਨੇ, ਇਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ, ਕੀ ਕਹਿੰਦੇ ਨੇ ਇਹ ਜੋ ਇਹਨਾਂ ਵੱਲੋਂ ਇਹ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ ਤੁਹਾਡਾ ਜੀ?
ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ ਤੇ ਪੰਜਾਬ ਬੂਟ ਹਾਊਸ ਆਪਣੀ ਦੁਕਾਨ ਹੈ ਤੇ ਅਸੀਂ ਹਰੇਕ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਲੰਗਰ ਲਾਇਆ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ।
ਸਮੂਹ ਸੰਗਤਾਂ ਦਾ ਇਕੱਠ ਹੈ, ਬਹੁਤ ਜ਼ਿਆਦਾ ਸੰਗਤ ਹੈ, ਕਿਉਂਕਿ ਨਗਰ ਕੀਰਤਨ ਵੀ ਨਿਕਲਦਾ ਹਰੇਕ ਸਾਲ। 5 ਤਰੀਕ ਦਾ ਗੁਰਪੁਰਬ ਹੁੰਦਾ, 4 ਤਰੀਕ ਨਗਰ ਕੀਰਤਨ ਨਿਕਲਦਾ ਤੇ 4 ਤਰੀਕ ਹੀ ਲੰਗਰ ਦੀ ਸੇਵਾ ਅਸੀਂ ਕਰਦੇ ਹਾਂ। ਸਾਰੀ ਮਾਰਕੀਟ ਵੱਲੋਂ, ਪਰਸਰਾਮ ਮਾਰਕੀਟ ਵੱਲੋਂ, ਮੇਨ ਬਾਜ਼ਾਰ ਵੱਲੋਂ ਜਿੰਨੀ ਸਮੂਹ ਸੰਗਤ ਹੈ, ਸਭ ਦੀ ਅਸੀਂ ਮਤਲਬ ਕਿ ਜੋ ਵੀ ਸੇਵਾ ਹੁੰਦੀ ਹੈ ਅਸੀਂ ਕਰਦੇ ਹਾਂ ਜੀ। ਹੁਣ ਚਾਹ, ਮੱਠੀ, ਰਸ।
ਕਿੰਨੇ ਵਜੇ ਤੱਕ ਚੱਲਣਾ ਜੀ ਲੰਗਰ ਇਹ?
ਜਦੋਂ ਜੀ ਸ਼ਾਮ ਤੱਕ ਚੱਲੇ, ਜਦੋਂ ਮਰਜ਼ੀ ਤੱਕ ਚੱਲੇ ਜੀ, 6 ਵਜੇ ਤੱਕ, 5 ਵਜੇ ਤੱਕ। ਗੁਰੂ ਦੇ ਭੰਡਾਰ ਵਾਧੂ ਖੁੱਲੇ ਨੇ ਜੀ।
ਬਹੁਤ ਧੰਨਵਾਦ ਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਵੀ।